ਰਾਹੋਂ ਸ਼ਹਿਰ ਵੀ ਅੱਜ ਪੂਰੀ ਤਰ੍ਹਾਂ ਬੰਦ ਰਿਹਾ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਕਿ ਰਾਹੋਂ ਦੇ ਵਿੱਚ ਸਾਰੀਆਂ ਹੀ ਤਕਰੀਬਨ ਦੁਕਾਨਾਂ ਜਿਹੜੀਆਂ ਆ, ਬਾਜ਼ਾਰ ਹੈਗੇ ਆ, ਉਹ ਬੰਦ ਰਹੇ। ਔਰ ਇਹ ਤੁਸੀਂ ਰਾਹੋਂ ਕਸਬਾ, ਰਾਹੋਂ ਬੱਸ ਸਟੈਂਡ ਦਾ ਜਿਹੜਾ ਆ ਉਹ ਦੇਖ ਰਹੇ ਹੋ ਕਿ ਮੁਕੰਮਲ ਤੌਰ ਤੇ ਜਿਹੜਾ ਆ ਉਹ ਰਾਹੋਂ ਸ਼ਹਿਰ ਜਿਹੜਾ ਆ ਉਹ ਬੰਦ ਰਿਹਾ। ਔਰ ਪੁਲਿਸ ਵੱਲੋਂ ਵੀ ਜਿਹੜਾ ਹੈਗਾ ਆ ਕਿ ਉਹ ਥਾਂ ਥਾਂ ਦੇ ਉੱਪਰ ਖੜੇ ਨੇ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰ ਸਕੇ। ਇਹ ਤੁਸੀਂ ਰਾਹੋਂ ਸ਼ਹਿਰ ਦਾ ਦੇਖ ਸਕਦੇ ਹੈਗੇ ਆ ਕਿ ਮੁਕੰਮਲ ਤੌਰ ਤੇ ਜਿਹੜਾ ਇਹ ਬੰਦ ਰਿਹਾ। ਭਾਰਤ ਬੰਦ ਦੌਰਾਨ ਤੁਸੀਂ ਦੇਖ ਸਕਦੇ ਹੋ, ਇਸ ਵਕਤ ਮੈਂ ਖੜਾ ਆ ਨਵਾਂ ਸ਼ਹਿਰ ਨਹਿਰੂ ਗੇਟ, ਔਰ ਤੁਸੀਂ ਦੇਖ ਸਕਦੇ ਹੋ ਕਿ ਰੇਲਵੇ ਸਟੇਸ਼ਨ ਦੇ ਉੱਪਰ ਜਿੰਨੀਆਂ ਵੀ ਦੁਕਾਨਾਂ ਆ, ਜਿੰਨੀ ਵੀ ਮਾਰਕੀਟ ਹੈਗੀ ਆ, ਉਹ ਸਾਰੀ ਜਿਹੜੀ ਆ ਕਿ ਇਸ ਵਕਤ ਜਿਹੜੀ ਆ ਉਹ ਬੰਦ ਪਈ ਆ। ਔਰ ਇਹ ਤੁਸੀਂ ਦੇਖ ਸਕਦੇ ਆ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਬੱਸ ਸਟੈਂਡ, ਜਿੱਥੇ ਕਿ ਬੱਸਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਨੇ, ਕਿਉਂਕਿ ਭਾਰਤ ਬੰਦ ਦਾ ਜਿਹੜਾ ਅਸਰ ਹੈਗਾ ਉਹ ਟ੍ਰੈਫਿਕ ਦੇ ਉੱਪਰ ਵੀ ਪਿਆ ਆ। ਮੁਕੰਮਲ ਤੌਰ ਤੇ ਜਿਹੜਾ ਹੈਗਾ ਕਿ ਇਹ ਬੱਸਾਂ ਦੀ ਆਵਾਜਾਈ ਵੀ ਜਿਹੜੀ ਆ ਉਹ ਬੰਦ ਹੈ।
ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਹਾਂਜੀ।
ਮੈਂ ਬਿੱਲਾ ਗੁੱਜਰ, New Auto Rickshaw Union Punjab, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਪ੍ਰਧਾਨ ਆ। ਅਸੀਂ ਅੱਜ ਜਿਹੜੀ ਸਾਡੀ ਹੜਤਾਲ ਆ, ਪੂਰੇ ਭਾਰਤ ਬੰਦ ਦਾ ਸੱਦਾ ਹੈ, ਉਹਦੇ ਵਿੱਚ New Auto Rickshaw Union Punjab ਜਿੱਦਾਂ ਪਿਛਲੇ ਸਾਲ 14 ਮਹੀਨੇ ਦਾ ਅੰਦੋਲਨ ਦੇ ਵਿੱਚ ਰਹੀ ਹੈ, ਇਸ ਤਰ੍ਹਾਂ ਇਸ ਵਾਰ ਵੀ ਸ਼ਮੂਲੀਅਤ ਕਰ ਰਹੀ ਹੈ। ਤੇ ਮੈਂ ਪੂਰੇ ਪੰਜਾਬ ਦੇ, ਪੂਰੇ ਇੰਡੀਆ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜਿੰਨੇ ਵੀ ਸਾਡੇ ਛੋਟੇ ਛੋਟੇ ਕਾਰੋਬਾਰ ਆ, ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਆਟੋ ਚਾਲਕ ਆ ਜਿਨ੍ਹਾਂ ਦੀ ਗਿਣਤੀ ਬਹੁਤ ਜ਼ਿਆਦਾ ਆ, ਤੇ ਜਿਹੜੇ ਦਿਹਾੜੀਦਾਰ ਆ, ਹੋਰ ਵੀ ਜਿਹੜੇ ਹੈਗੇ ਲੋਕ, ਉਹ ਜਿਹੜੇ ਕਾਰੋਬਾਰ ਆ ਉਹ ਮੋਦੀ ਸਰਕਾਰ ਜਿਹੜੇ ਉਹਨਾਂ ਨੂੰ ਠੱਪ ਕਰਕੇ ਬੜੇ ਬੜੇ ਲੋਕਾਂ ਦੇ ਹੱਥ ਜਿਹੜੇ ਆ ਉਹ ਕਾਰੋਬਾਰ ਦੇ ਰਹੀ ਆ। ਤੇ ਇਸ ਕਰਕੇ ਜਿਹੜਾ ਅੱਜ ਭਾਰਤ ਬੰਦ ਦਾ ਸੱਦਾ ਆ, ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਵੀ ਅੱਜ ਭਾਰਤ ਬੰਦ ਦੇ ਸੱਦੇ ਦੇ ਵਿੱਚ ਸਾਰੇ ਲੋਕ ਸ਼ਾਮਲ ਹੋ ਕੇ ਸੜਕਾਂ ਤੇ ਆਣ, ਕਿਉਂਕਿ ਸਾਡੇ ਕੋਲ ਜਿਹੜੇ ਰੁਜ਼ਗਾਰ ਦੇ ਕਾਰੋਬਾਰ ਆ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਕਾਰੋਬਾਰ ਆ, ਉਹ ਪੂਰੇ ਠੱਪ ਹੋ ਚੁੱਕੇ ਆ। ਵੱਡੇ ਵੱਡੇ ਟੈਕਸ ਲਾਤੇ ਆ, ਵੱਡੇ ਵੱਡੇ ਜੁਰਮਾਨੇ ਲਾਤੇ ਆ। ਕੋਈ ਬੰਦਾ ਡਰਾਈਵਰ ਬਣਨੇ ਨੂੰ ਤਿਆਰ ਨਹੀਂ ਹੈਗਾ। ਜਿੱਦਾਂ ਹਰੇਕ ਪੁੱਠੇ ਪੁੱਠੇ ਕਾਨੂੰਨ ਲਿਆ ਕੇ ਲੋਕਾਂ ਨੂੰ ਜਿਹੜੀ ਮੋਦੀ ਸਰਕਾਰ ਮਾਰਨਾ ਚਾਹੁੰਦੀ, ਉਹ ਰਲੀਆਂ ਮਿਲੇ ਲੋਕ ਆ ਇਹ। ਇਹ ਜਿਹੜੇ ਆ ਗਰੀਬ ਲੋਕਾਂ ਦੇ ਉੱਪਰ ਬੜਾ ਅੱਤਿਆਚਾਰ ਕਰਨਾ ਚਾਹੁੰਦੇ। ਇਸ ਕਰਕੇ ਪੂਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਅੱਜ ਭਾਰਤ ਬੰਦ ਦੇ ਸੱਦੇ ਦੇ ਵਿੱਚ ਸਾਰੇ ਲੋਕ ਆਪਣੇ ਬਾਜ਼ਾਰ, ਦੁਕਾਨਾਂ ਬੰਦ ਕਰਕੇ ਸਾਰੇ ਸੜਕਾਂ ਤੇ ਆਣ, ਕਿਉਂਕਿ ਬੜੇ ਬੜੇ ਸ਼ਹਿਰਾਂ ਦੇ ਵਿੱਚ ਮੋਲ ਖੋਲ੍ਹੇ ਹੋਏ ਆ, ਉਹ ਜਿਹੜੇ ਛੋਟੇ ਦੁਕਾਨਦਾਰ ਆ ਉਹਨਾਂ ਦਾ ਵੀ ਕਾਰੋਬਾਰ ਜਿਹੜਾ ਉਹ ਬੜੇ ਬੁਰੇ ਤਰੀਕੇ ਦੇ ਨਾਲ ਠੱਪ ਹੋ ਰਿਹਾ। ਸਾਡਾ ਜਿਹੜੇ ਆਟੋ ਦੀ ਜਿਹੜੀ ਸਾਡੀ ਲਾਈਨ ਆ, ਉਹਨੂੰ ਵੀ ਠੱਪ ਕਰਕੇ ਇੱਕ ਜਿਹੜਾ ਈ ਰਿਕਸ਼ਾ ਲਿਆਂਦਾ ਗਿਆ ਉਹਦੇ ਅਧੀਨ, ਕਿਉਂਕਿ ਇਹ ਸਰਕਾਰ ਸਾਨੂੰ ਆਪਸ ਦੇ ਵਿੱਚ ਲੋਕਾਂ ਨੂੰ ਲੜਾਉਣਾ ਚਾਹੁੰਦੀ ਆ। ਉਹ ਜਿਹੜਾ ਈ ਰਿਕਸ਼ਾ ਆ, ਉਹਦੀ ਕੋਈ ਰਜਿਸਟ੍ਰੇਸ਼ਨ ਨਹੀਂ ਹੈਗੀ, ਕੋਈ ਰੋਡ ਪਰਮਿਟ ਨਹੀਂ ਹੈਗਾ, ਕੋਈ ਰੋਡ ਟੈਕਸ ਨਹੀਂ ਹੈਗਾ, ਕੋਈ ਵੀ ਕਿਸੇ ਤਰ੍ਹਾਂ ਦੀ ਉਹਦੀ ਸਹੂਲਤ ਜਿਹੜੀ ਆ ਉਹ ਨਹੀਂ ਹੈਗੀ।
ਕਹਿਣ ਦਾ ਮਤਲਬ ਹੈ ਕਿ ਅੱਜ ਤੁਸੀਂ ਜਿਹੜਾ ਹੈ ਭਾਰਤ ਬੰਦ ਦਾ ਸੱਦਾ ਹੈ, ਇਹਦੇ ਵਿੱਚ ਆਟੋ ਯੂਨੀਅਨ ਜਿਹੜੀ ਆ ਉਹ ਪੂਰੀ ਤਰ੍ਹਾਂ ਸ਼ਮੂਲੀਅਤ ਕਰ ਰਹੀ ਹੈ।
ਪੂਰੀ ਤਰ੍ਹਾਂ, ਜਿਸ ਪਿਛਲੇ ਸਾਲ 14 ਮਹੀਨੇ ਨਾਲ ਲੱਗ ਕੇ ਅਸੀਂ ਅੰਦੋਲਨ ਜਿੱਤਿਆ ਸੀ, ਇਸ ਵਾਰ ਵੀ ਅਸੀਂ ਸ਼ੁਰੂਆਤ ਕਰ ਦਿੱਤੀ ਆ। ਤੇ ਮੇਰੀ ਅਪੀਲ ਪੂਰੇ ਪੰਜਾਬ ਦੇ, ਇੰਡੀਆ ਦੇ ਲੋਕਾਂ ਨੂੰ ਇਹੀ ਆ ਕਿ ਸਾਰੇ ਲੋਕ ਜਿਹੜੇ ਭਾਰਤ ਬੰਦ ਦੇ ਸੱਦੇ ਦੇ ਵਿੱਚ ਸ਼ਾਮਲ ਹੋਣ, ਆਪਣੇ ਕਾਰੋਬਾਰਾਂ ਨੂੰ ਬਚਾਉਣ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡੇ ਤਾਂ ਬੰਦੇ ਹਲੇ ਆਉਂਦੇ ਮੈਂ
ਹਾਂਜੀ ਭਾਜੀ।
ਮੈਂ ਕੁਲਵਿੰਦਰ ਸਿੰਘ ਬੜੈਚ, ਸੂਬਾ ਪ੍ਰਧਾਨ, Indian Federation of Trade Union Punjab. ਅੱਜ ਦਾ ਜਿਹੜਾ ਇਹ ਭਾਰਤ ਬੰਦ ਦਾ ਸੱਦਾ ਹੈ, ਇਹ ਸੰਯੁਕਤ ਕਿਸਾਨ ਮੋਰਚਾ ਤੇ ਦੇਸ਼ ਦੀਆਂ ਸਾਰੀਆਂ ਟ੍ਰੇਡ ਯੂਨੀਅਨਾਂ ਵੱਲੋਂ ਸਾਂਝੇ ਤੌਰ ਤੇ ਦਿੱਤਾ ਗਿਆ ਹੈ। ਇਹਦਾ ਮੁੱਖ ਮਕਸਦ ਹੈਗਾ ਕਿ ਛੋਟੇ ਕਾਰੋਬਾਰ ਹੈ, ਉਹਦੇ ਵਿੱਚ ਕਾਰਪੋਰੇਟ ਦੇ ਦਖਲ ਨੂੰ ਬੰਦ ਕਰਨਾ, ਜਿਹਦੇ 'ਚ ਐਗਰੀਕਲਚਰ ਦੇ ਵਿੱਚ ਕਾਰਪੋਰੇਟ ਜਿਹੜਾ ਸ਼ਾਮਲ ਹੋ ਰਿਹਾ, ਉਹਨੂੰ ਬੰਦ ਕਰਨ ਦਾ ਸਵਾਲ ਹੈ ਤੇ ਉਹਨਾਂ ਲਈ MSP ਦੀ ਕਾਨੂੰਨੀ ਗਰੰਟੀ ਦੀ ਮੰਗ ਕਰਦਾ ਹੈ। ਤੇ ਇੱਦਾਂ ਹੀ ਜਿਹੜੇ ਪਬਲਿਕ ਖੇਤਰ ਦੇ ਅਦਾਰੇ ਆ ਸਾਡੇ, 267 ਤੋਂ ਉੱਪਰ ਜਿਹੜੇ ਅਦਾਰੇ ਆ, ਉਹਨਾਂ ਨੂੰ ਮੋਦੀ ਸਰਕਾਰ ਪ੍ਰਾਈਵੇਟ ਹੱਥਾਂ ਦੇ ਵਿੱਚ ਜਿਹੜਾ ਉਹਦੇ ਸ਼ੇਅਰ ਵੇਚ ਰਹੀ ਹੈ ਤੇ ਉਹਨਾਂ ਨੂੰ ਵੇਚ ਰਹੀ ਹੈ। ਅਸੀਂ ਕਹਿੰਦੇ ਇਹ ਬੰਦ ਕਰੋ। ਤੇ ਜਿਹੜੇ ਕਿਰਤ ਕਾਨੂੰਨ ਹੈ, ਉਹ ਜਿਹੜੇ ਉਹਨਾਂ ਨੇ ਸਾਰੇ ਹੀ ਬਦਲ ਦਿੱਤੇ ਆ, 44 ਕਾਨੂੰਨਾਂ ਨੂੰ ਚਾਰ ਕੋਡਾਂ 'ਚ ਤਬਦੀਲ ਕਰ ਦਿੱਤਾ। ਜਿਹੜੇ ਕਾਨੂੰਨ ਮਾਲਕ ਪੱਖੀ ਬਣਾ ਦਿੱਤੇ ਗਏ ਆ, ਉਹਨਾਂ ਨੂੰ ਰੱਦ ਕਰਨ ਦੀ ਮੰਗ ਕਰਦੇ ਆ। ਤੇ ਨਾਲ ਹੀ ਜਿਹੜਾ ਅਸੀਂ ਇਹ ਮੰਗ ਕਰਦੇ ਆ ਕਿ ਜਿਹੜਾ ਪਰਚੂਨ ਵਪਾਰ ਹੈ, ਉਹਦੇ ਵਿੱਚ ਕਾਰਪੋਰੇਟ ਦਾ ਦਖਲ ਹੈ ਜਿਹੜਾ, ਉਹ ਬੰਦ ਹੋਣਾ ਚਾਹੀਦਾ। ਡੀ ਮਾਰਟ ਵਰਗੇ ਜਿਹੜੇ ਸਟੋਰ ਹੈ, ਰਿਲਾਇੰਸ ਵਰਗੇ ਵੱਡੇ ਵੱਡੇ ਸਟੋਰ ਹੈ, ਉਹ ਛੋਟੇ ਦੁਕਾਨਦਾਰਾਂ ਦਾ ਜਿਹੜਾ ਕਿੱਤਾ ਹੈ, ਉਹ ਤਬਾਹ ਕਰ ਦੇਣਗੇ। ਸੋ ਇਹਨਾਂ ਮੁੱਦਿਆਂ ਦੇ ਉੱਤੇ ਜਿਹੜਾ ਅਸੀਂ ਭਾਰਤ ਬੰਦ ਕਰ ਰਹੇ ਹਾਂ। ਪੰਜਾਬ ਦੇਸ਼ ਦੀ ਡੈਮੋਕ੍ਰੇਸੀ ਨੂੰ ਬਚਾਉਣ ਦਾ ਸਾਡੇ ਸਾਹਮਣੇ ਸਵਾਲ ਹੈ ਕਿ ਮੋਦੀ ਸਰਕਾਰ ਜਦੋਂ ਦੀ ਸੱਤਾ ਵਿੱਚ ਆਈ ਹੈ, ਉਹਨੇ ਜਿਹੜੇ ਸਾਡੀਆਂ ਜਮਹੂਰੀ ਸੰਸਥਾਵਾਂ ਸੀਗੀਆਂ, ਉਹਨਾਂ ਨੂੰ ਬਹੁਤ ਵੱਡੀ ਪੱਧਰ ਤੇ ਖੋਰਾ ਲਾਇਆ। ਈਵਨ ਇਲੈਕਸ਼ਨ ਸਿਸਟਮ ਹੈ ਜਿਹੜਾ, ਉਹਨੂੰ ਵੀ ਬੜਾ ਹੀ ਕਮਜ਼ੋਰ ਹੈ ਉਹ ਕਰ ਦਿੱਤਾ ਹੈ ਤੇ ਸਾਰੇ ਅਦਾਰਿਆਂ ਦੇ ਉੱਤੇ ਕਬਜ਼ਾ ਕਰਕੇ ਜਮਹੂਰੀਅਤ ਦਾ ਘਾਣ ਹੈ ਜਿਹੜਾ ਉਹ ਕੀਤਾ ਜਾ ਰਿਹਾ। ਧੱਕੇ ਦਾ, ਡੰਡੇ ਦਾ ਰਾਜ ਹੈ ਜਿਹੜਾ, ਉਹ ਚਲਾਉਣ ਦਾ ਯਤਨ ਹੈ ਜਿਹੜਾ ਉਹ ਕੀਤਾ ਜਾ
ਪਰ ਮੋਦੀ ਸਰਕਾਰ ਤੇ ਵਿਦੇਸ਼ਾਂ ਦੇ ਵਿੱਚ ਆਪਣੇ ਦੌਰੇ ਕਰ ਰਿਹਾ ਹੈਗਾ।
ਇਹ ਵਿਦੇਸ਼ਾਂ 'ਚ ਤਾਂ ਦੌਰੇ ਬਾਹਰਲੇ ਮੁਲਕਾਂ ਦੇ ਨਾਲ ਜਿਹੜਾ ਸੌਦੇ ਕੀਤੇ ਜਾ ਰਹੇ ਆ, ਉਹ ਉੱਥੇ ਦੇ ਸਰਮਾਏਦਾਰਾਂ ਨੂੰ ਇੱਥੇ ਲਿਆਉਣ ਦੇ ਲਈ। ਇਸੇ ਕਰਕੇ ਤਾਂ ਕਿਰਤ ਕਾਨੂੰਨਾਂ 'ਚ ਸੋਧਾਂ ਕੀਤੀਆਂ ਜਾ ਰਹੀਆਂ ਕਿ ਤੁਸੀਂ 12 ਘੰਟੇ ਦੀ ਦਿਹਾੜੀ ਤੇ ਕਿਰਤੀ ਨੂੰ ਸਾਡੇ ਨੂੰ ਰੱਖ ਸਕਦੇ ਆ ਤੇ ਉਹਦੀ ਲੁੱਟ ਜਿਹੜੀ ਆ ਕਰ ਸਕਦੇ ਆ। ਸੋ ਇਹਨਾਂ ਸਵਾਲਾਂ ਦੇ ਉੱਤੇ ਜਿਹੜਾ ਸਾਂਝਾ ਮੋਰਚਾ ਬਣਿਆ ਦੇਸ਼ ਦੇ ਵਿੱਚ, ਕਿਉਂਕਿ ਇਹ ਦੇਸ਼ ਪੱਧਰ ਦਾ ਮਾਮਲਾ ਹੈ ਤੇ ਦੇਸ਼ ਦੇ ਲੋਕ ਇਹਦੇ ਤੇ ਵੱਡਾ ਸੰਘਰਸ਼ ਕਰਨਗੇ ਤਾਂ ਹੀ ਇਸ ਡੈਮੋਕ੍ਰੇਸੀ ਨੂੰ ਬਚਾਇਆ ਜਾ ਸਕਦਾ, ਫੈਡਰਲਿਜ਼ਮ ਨੂੰ ਬਚਾਇਆ ਜਾ ਸਕਦਾ, ਕਾਰਪੋਰੇਟ ਦੇ ਦਖਲ ਨੂੰ ਛੋਟੇ ਖੇਤਰਾਂ ਦੇ ਵਿੱਚ ਜਿਹੜਾ ਉਹ ਬੰਦ ਕੀਤਾ ਜਾ ਸਕਦਾ ਹੈ।
ਠੀਕ ਹੈ।
ਜਾਣਾ ਆ। 10 ਕੋਟਵਾ ਮੋਹਰੇ ਕਰ ਲਓ, ਬਾਕੀ ਸਾਰੀਆਂ ਪਿੱਛੇ।
ਤੁਸੀਂ ਦੇਖ ਰਹੇ ਹੋ ਭਾਰਤ ਬੰਦ ਦੌਰਾਨ ਕਸਬਾ ਔੜ ਤਕਰੀਬਨ ਹੀ ਮੁਕੰਮਲ ਤੌਰ ਤੇ ਜਿਹੜਾ ਆ ਕਿ ਉਹ ਬੰਦ ਰਿਹਾ। ਔਰ ਇਹ ਤੁਸੀਂ ਦੇਖ ਪਾ ਰਹੇ ਹੋ ਕਸਬਾ ਔੜ। Nawanshahr Doaba YouTube channel, ਸੰਪਰਕ 9876379499।